ਉਹ ਨਹੀਂ ਮਿਲਣਗੇ, ਤੁਸੀਂ ਉਹਨੂੰ 6 ਸਾਲਾਂ ਬਾਅਦ ਘਰ ਭੇਜ ਦਿਓਗੇ। ਉਸੇ ਤਰ੍ਹਾਂ ਦੇ ਘਟਨਾਕ੍ਰਮ ਰੋਜ਼ ਵਾਪਰ ਰਹੇ ਨੇ। ਅਗਨੀਵੀਰ ਇਸ ਤਰ੍ਹਾਂ ਰੋਜ਼ ਸ਼ਹੀਦ ਹੋ ਰਹੇ ਨੇ ਤੇ ਉਹਨਾਂ ਦੀ ਗੱਲ ਕੋਈ ਸੁਣਨ ਵਾਲਾ ਨਹੀਂ ਹੈ। ਪੰਜਾਬ ਦੀ ਸਰਕਾਰ ਵੀ ਪਹਿਲਾਂ ਤਾਂ ਆਰਮੀ 'ਚ ਸ਼ਹੀਦ ਹੋਏ ਜਵਾਨਾਂ ਨੂੰ 1 ਕਰੋੜ ਰੁਪਇਆ ਦਿੰਦੀ ਸੀ। ਅੱਜ ਅਰਸ਼ਦੀਪ ਦਾ ਪਰਿਵਾਰ ਹੈ ਜਿਹੜਾ, ਉਹ ਇਹ ਮੰਗ ਕਰ ਰਿਹਾ ਕਿ ਹਜੇ ਤੱਕ ਸਾਡੇ ਕੋਲੇ ਕੋਈ ਵੀ ਵਿਅਕਤੀ ਨਹੀਂ ਪਹੁੰਚਿਆ, ਸਿਵਾਏ ਸਾਡੇ ਕੋਲੇ ਸਪੀਕਰ ਸਾਹਿਬ ਗਏ ਸਨ, ਲੇਕਿਨ ਕਿਸੇ ਪ੍ਰਕਾਰ ਦੀ ਮਦਦ ਦਾ ਕੋਈ ਐਲਾਨ ਨਹੀਂ ਕੀਤਾ, ਨਾ ਹੀ ਕੇਂਦਰ ਸਰਕਾਰ ਵੱਲੋਂ ਕਿਸੇ ਮਦਦ ਦਾ ਐਲਾਨ ਕੀਤਾ ਗਿਆ ਹੈ। ਸੋ ਸਾਡੀ ਮੰਗ ਹੈ ਕਿ ਲੱਖ ਤੋਂ ਉੱਪਰ ਜਿਹੜੀ ਹੈ ਖਾਲੀ ਥਾਵਾਂ ਪਈਆਂ ਹੈ ਫੌਜ ਦੇ ਵਿੱਚ, ਜਿੱਥੇ ਕਿ ਰੈਗੂਲਰ ਭਰਤੀ ਕਰਨ ਦੀ ਲੋੜ ਹੈ ਔਰ ਉਹ ਨਹੀਂ ਕੀਤੀ ਜਾ ਰਹੀ। ਸੋ ਇਸ ਕਰਕੇ ਸਾਡੇ ਅਗਨੀਵੀਰ ਜਵਾਨ ਜਿਹੜੇ ਹੈ, ਸਾਡੇ ਭਰਾ, ਸਾਡੇ ਛੋਟੇ ਪੁੱਤਰਾਂ ਦੀ ਤਰ੍ਹਾਂ, ਉਹਨਾਂ ਦੀ ਸ਼ਹਾਦਤ ਹੋ ਰਹੀ ਹੈ ਔਰ ਉਹਨਾਂ ਦੀ ਆਵਾਜ਼ ਕੋਈ ਸੁਣਨ ਵਾਲਾ ਨਹੀਂ ਹੈ। ਆਸ ਕਰਦੇ ਹਾਂ ਕਿ ਕਿਰਪਾ ਕਰਕੇ ਦੋਨੋਂ ਸਰਕਾਰਾਂ, ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ, ਇਹਦੇ ਤੇ ਗੰਭੀਰ ਵਿਚਾਰ ਕਰਕੇ ਇਸ ਪਰਿਵਾਰ ਦੀ ਮਦਦ ਕਰੇ ਔਰ ਅਗਨੀਵੀਰ ਸਕੀਮ ਨੂੰ ਸਕ੍ਰੈਪ ਕਰਕੇ ਜੋ ਅਗਨੀਵੀਰ ਚ ਲੋਕ ਭਰਤੀ ਹੋਏ ਆ, ਉਹਨਾਂ ਨੂੰ ਰੈਗੂਲਰ ਭਰਤੀ ਕਰ ਲਿਆ ਜਾਵੇ, ਤਾਂ ਜੋ ਉਹਨਾਂ ਨੂੰ ਸ਼ਹੀਦ ਹੋਣ ਤੋਂ ਬਾਅਦ ਆਪਣੀ ਲੜਾਈ ਨਾ ਲੜਨੀ ਪਵੇ। ਦੂਸਰਾ ਮੁੱਦਾ ਹੈ ਸਾਡਾ ਨੌਜਵਾਨ ਲੜਕਾ ਗਗਨਦੀਪ ਸਿੰਘ, ਉਮਰ 25 ਸਾਲ, ਤਨਖਾਹ ਕੇਵਲ 10,000 ਰੁਪਏ, 2 ਮਹੀਨੇ ਪਹਿਲਾਂ ਵਿਆਹ ਹੋਇਆ ਸੀ ਔਰ ਬਤੌਰ ਫਾਇਰਮੈਨ ਉਹ ਨੌਕਰੀ ਕਰ ਰਿਹਾ ਸੀ। ਤੁਹਾਨੂੰ ਪਤਾ ਹੈ ਕਿ 10,000 ਤਨਖਾਹ ਦਾ ਮਤਲਬ ਕਿ ਕੱਚਾ ਮੁਲਾਜ਼ਮ ਸੀ, ਲੇਕਿਨ ਫਿਰ ਵੀ ਡਿਊਟੀ ਤੇ ਉਸਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਆਪਣੀ ਜਾਨ ਦੇ ਦਿੱਤੀ। ਅੱਜ ਉਹ ਜਿਹੜਾ ਪਰਿਵਾਰ ਹੈ, ਉਹ ਪਰਿਵਾਰ ਦੇਖ ਰਿਹਾ ਹੈ, ਤੱਕ ਰਿਹਾ ਹੈ, ਕਿਉਂਕਿ ਜਿਸ ਪਰਿਵਾਰ ਤੇ ਵਾਪਰਦਾ ਹੈ, ਉਹ ਪਰਿਵਾਰ ਹੀ ਜਾਣਦਾ ਕਿ ਉਹ ਕਿਸ ਪੀੜਾ ਤੇ ਕਿਸ ਦਰਦ ਚੋਂ ਲੰਘ ਰਿਹਾ ਹੈ। ਬਾਕੀ ਤਾਂ ਸਾਰੀਆਂ ਗੱਲਾਂ ਹੁੰਦੀਆਂ ਔਰ ਹਜੇ ਤੱਕ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਉਹਨਾਂ ਕੋਲੇ ਨਹੀਂ ਪਹੁੰਚਿਆ। ਮੈਂ ਇਹ ਨਹੀਂ ਕਹਿੰਦਾ, ਜਦ ਕਿ ਧਾਲੀਵਾਲ ਦੀ ਅਗਰ ਖਬਰ ਪੜ੍ਹੀਏ ਤਾਂ ਜਿਹੜਾ ਇਹ ਹਾਦਸਾ ਹੋਇਆ ਸ਼ਰਾਬ ਵਾਲਾ, ਜਿਹਦੇ ਵਿੱਚ ਕਾਫੀ ਲੋਕਾਂ ਦੀ ਜਾਨ ਚਲੀ ਗਈ ਨਕਲੀ ਸ਼ਰਾਬ ਪੀ ਕੇ, ਸਰਕਾਰ ਨੇ ਆਪਣੇ ਬਚਣ ਦੀ ਖਾਤਰ ਤਾਂ ਉਹਨਾਂ ਪਰਿਵਾਰਾਂ ਨੂੰ 10-10 ਲੱਖ ਰੁਪਇਆ ਦੇ ਦਿੱਤਾ, ਲੇਕਿਨ ਗਗਨਦੀਪ ਦੇ ਪਰਿਵਾਰ ਤੱਕ ਕੋਲੇ ਕੋਈ ਨਹੀਂ ਪਹੁੰਚਿਆ, ਨਾ ਹੀ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ ਦੇਣ ਵਾਸਤੇ ਪਹੁੰਚਿਆ ਤੇ ਨਾ ਹੀ ਉਹਨੂੰ ਇਹ ਕਹਿਣ ਵਾਸਤੇ ਪਹੁੰਚਿਆ ਕਿ ਅਸੀਂ ਤੁਹਾਡੇ ਨਾਲ ਹੈ ਔਰ ਤੁਹਾਡੇ ਪਰਿਵਾਰ ਦੇ ਕਿਸੇ ਹੋਰ ਜੀ ਨੂੰ ਨੌਕਰੀ ਦਿੱਤੀ ਜਾਏਗੀ। ਔਰ ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ, ਮੈਨੂੰ ਦੱਸਿਆ ਉਹ ਕੁਝ ਮੈਨੂੰ ਸਾਥੀ ਮਿਲੇ ਸਨ, ਉਹਨਾਂ ਦੇ ਜਿਹੜੇ ਕੋਲੀਗ ਸੀ, ਉਹਨਾਂ ਨੇ ਦੱਸਿਆ ਕਿ ਜਿਸ ਪ੍ਰਕਾਰ ਜਿਹੜਾ ਅੱਗ ਨਾਲ ਨਜਿੱਠਣ ਦੇ ਲਈ ਉਹ ਜਿਹੜੇ ਜਾਬਤੇ ਹੁੰਦੇ ਹੈ ਜਾਂ ਉਹ ਕੱਪੜੇ ਹੁੰਦੇ ਹੈ, ਉਹ ਜਿਹੜਾ ਸੂਟ ਵੀ ਜਿਹੜਾ ਉਹਨਾਂ ਕੋਲੇ ਨਹੀਂ ਸੀ ਔਰ ਉਹਨੇ ਉਸ ਤੋਂ ਬਿਨਾਂ ਹੀ ਉਹ ਜਿਹੜਾ ਮਿਸ਼ਨ ਸੀਗਾ ਉਹਦੇ ਵਿੱਚ ਰਿਹਾ ਤੇ ਉਹਨੇ ਆਪਣੀ ਜਾਨ ਦੇ ਦਿੱਤੀ। ਸੋ ਮੈਂ ਆਸ ਕਰਦਾ ਕਿ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈ, ਇਹ ਫਾਇਰਮੈਨ ਜਿਹੜੇ ਹੈਗੇ, ਇਹਨਾਂ ਕੋਲੇ ਉਹ ਤਮਾਮ ਸੂਟਸ ਹੋਣੇ ਚਾਹੀਦੇ ਹੈ, ਜਿਨ੍ਹਾਂ ਕਰਕੇ ਅੱਜ ਜੇ ਉਹ ਸੂਟ ਹੁੰਦਾ ਕੋਲੇ ਤਾਂ ਉਹਨਾਂ ਦੀ ਜਾਨ ਨਹੀਂ ਜਾਣੀ ਸੀ। ਸੋ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਸਰਕਾਰ, ਲੇਕਿਨ ਇਹਨਾਂ ਚੀਜ਼ਾਂ ਤੇ ਬਿਲਕੁਲ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਜਾਣ ਵਾਲਾ ਸਾਥੀ ਹੁਣ ਗਗਨਦੀਪ ਵਾਪਸ ਨਹੀਂ ਆਏਗਾ, ਉਹਦੀ ਮਾਂ ਨੂੰ ਉਹਦਾ ਪੁੱਤ ਨਹੀਂ ਮਿਲੇਗਾ, ਉਹਨਾਂ ਦੀ ਘਰਵਾਲੀ ਨੂੰ ਉਹਨਾਂ ਦਾ ਹਮਸਫਰ ਸਾਥੀ ਨਹੀਂ ਮਿਲੇਗਾ। 25 ਸਾਲਾਂ 'ਚ ਅਗਰ ਸਾਥੀ ਚਲਾ ਜਾਵੇ ਜਾਂ ਪੁੱਤ ਚਲਾ ਜਾਵੇ, ਉਹਦਾ ਕਿੰਨਾ ਦੁੱਖ ਹੁੰਦਾ, ਇਹ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸੋ ਮੇਰੀ ਇੱਥੇ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਇਹਨਾਂ ਨੂੰ ਵੀ ਘੱਟੋ ਘੱਟ ਸਹਾਇਤਾ ਰਾਸ਼ੀ ਘੱਟੋ ਘੱਟ 1 ਕਰੋੜ ਰੁਪਇਆ ਪਰਿਵਾਰ ਨੂੰ ਔਰ ਨੌਕਰੀ ਦੇਣੀ ਸਰਕਾਰ ਨੂੰ ਬਣਦੀ ਹੈ ਔਰ ਕਿਤੇ ਨਾ ਕਿਤੇ ਮਾਫੀ ਵੀ ਮੰਗਣੀ ਬਣਦੀ ਹੈ ਕਿ ਅਗਰ ਫਾਇਰ ਸੂਟ ਹੁੰਦਾ ਤਾਂ ਸ਼ਾਇਦ ਉਸ ਗਗਨਦੀਪ ਦੀ ਅੱਜ ਜਾਨ ਨਾ ਜਾਂਦੀ। ਸੋ ਇਹ ਮੈਂ ਤਮਾਮ ਦੋਨਾਂ ਮੁੱਦਿਆਂ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਸੀ।